ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlogz ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਅਸੀਂ ਵੀ ਵਧੀਆ ਜੀ। ਲਓ ਜੀ, ਆਪਾਂ ਨਾ ਅੱਜ ਬੱਚਿਆਂ ਵਾਸਤੇ ਖੋਆ ਤਿਆਰ ਕਰਦੇ ਹਾਂ ਜਿਹੜਾ ਜੁਖਾਮ ਵਾਸਤੇ ਹੁੰਦਾ, ਤੇ ਜਿਹੜੇ ਬੱਚਿਆਂ ਨੂੰ ਜਾਂ ਜਿਵੇਂ ਸਿਆਣਿਆਂ ਨੂੰ ਜੁਖਾਮ ਰਹਿੰਦਾ ਜ਼ਿਆਦਾਤਰ ਉਹਨਾਂ ਵਾਸਤੇ ਹੀ ਸਹੀ ਹੈ ਜੀ ਇਹ। ਉਹ ਆਪਾਂ ਬਣਾਉਂਦੇ ਆ ਜੀ। ਆਹ ਲੈ ਚੱਲਦੇ ਹਾਂ ਆਪਾਂ ਖੁਰਚਣਾ ਤੇ ਬਣਾ ਲਵਾਂਗਾ, ਬਾਹਰ ਚੁੱਲ੍ਹੇ ਤੇ ਬਣਾਵਾਂਗੇ ਜੀ। ਚਲੋ ਜੀ, ਫਿਰ ਤੁਹਾਨੂੰ ਬਣਾ ਕੇ ਅੱਗੇ ਦੱਸਦੇ ਹਾਂ ਜੀ ਕਿਵੇਂ ਕਿਵੇਂ ਬਣੂਗਾ ਇਹ। ਠੀਕ ਇਹ ਖਸਖਸ ਲਈ ਹੈ, ਆਪਾਂ ਇਹ ਜ਼ੁਕਾਮ ਵਾਸਤੇ ਨਾ ਉਹ ਬਣਾਉਂਦੇ ਆਂਗੇ, ਦਵਾਈ ਕਹਿ ਸਕਦੇ ਇਹਨੂੰ ਆਪਾਂ। ਤੇ ਇਹ ਆਪਾਂ ਬਣਾਉਣੇ ਆ ਜੀ ਇਹਦਾ ਖਸਖਸ ਦਾ ਭਰ ਕੇ ਇਹਨੂੰ ਪਹਿਲਾਂ ਇਸ ਤਰ੍ਹਾਂ ਕੱਟ ਲਾ ਲੈਣਾ, ਖੋਆ ਕੱਢਾਂਗੇ। ਇਹਦੀ ਆਹ ਟੋਪੀ ਜੀ ਲਾ ਕੇ ਇਸ ਤਰ੍ਹਾਂ ਇਹਨੂੰ ਕੱਟ ਕੇ ਲਓ, ਇਹਨੂੰ ਇਸ ਤਰ੍ਹਾਂ ਅਲੱਗ ਕਰ ਲੈਣਾ। ਇਹਦੇ ਵਿੱਚ ਹੁਣ ਆਪਾਂ ਖਸਖਸ ਭਰਾਂਗੇ। ਇਹਦਾ ਆਪਾਂ ਬਣਾਉਣੇ ਖੋਆ ਤਿਆਰ ਕਰਦੇ ਹਾਂ, ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਕਿਵੇਂ ਬਣੂਗਾ ਇਹ। ਇਹ ਮੰਮੀ ਬਣਾਉਣਗੇ, ਮੰਮੀ ਮੈਂ ਬੁਲਾਏ ਨੇਗੇ ਅੱਜ।
ਆਪੇ ਬਣਾ ਮੰਮੀ ਦਾ ਦੁੱਧ ਨਾ ਆਪੇ ਬਣਾ।
ਲਓ, ਇਸ ਤਰ੍ਹਾਂ ਇਹਨੂੰ ਪੂਰਾ ਭਰ ਲੈਣਾ, ਫਿਰ ਇਹਨੂੰ ਇਹਨੂੰ ਦੁੱਧ 'ਚ ਛੱਡਣਾ ਖੋਪੇ ਦੇ ਗੁੱਟ ਨੂੰ। ਲਓ ਜੀ, ਜੇ ਆਪਾਂ ਪਾ ਲਈਏ ਇਹਨੂੰ, ਸਾਰਾ ਭਰ ਲਈਏ ਇਹਨੂੰ। ਦਵਾਈਆਂ ਨਾਲ ਤਾਂ ਇਹਦਾ ਬਹੁਤ ਫਾਇਦਾ ਹੈ। ਪਹਿਲਾਂ ਆਪਾਂ ਤਾਂ ਰਮਨ ਨੂੰ ਦਵਾਈਆਂ ਦੇ ਦੇ ਕੇ ਪਾਗਲ ਕਰ ਰੱਖਿਆ ਤੇ ਹੁਣ ਦੋ ਤਿੰਨ ਸਾਲਾਂ ਦੇ ਅਸੀਂ ਲਗਾਤਾਰ ਇਹੀ ਬਣਾ ਕੇ ਦਿੰਦੇ ਹਾਂ ਇਹਨਾਂ ਨੂੰ। ਵਧੀਆ ਫਾਇਦਾ ਰਹਿੰਦਾ ਸਰਦੀਆਂ ਸਰਦੀਆਂ ਬੱਚਿਆਂ ਨੂੰ ਜ਼ੁਕਾਮ ਖੰਘ ਤੋਂ ਇਹਦਾ। ਇਹ ਵਰਤਿਆ ਹੋਇਆ ਨੁਸਖਾ ਹੀ ਆਪਣਾ ਇਹ। ਤਿੰਨ ਚਾਰ ਸਾਲ ਆਪਾਂ ਨੂੰ ਲਗਾਤਾਰ ਹੋ ਗਏ ਇਹਨੂੰ ਬਣਾਉਂਦਿਆਂ ਨੂੰ।
ਇੱਕ ਕੱਟ ਲੈ।
ਮਿਣਨ ਦੀ ਤਾਂ ਨੀ ਲੋੜ ਦੁੱਧ ਦੀ, ਐਵੇਂ ਪਾ ਲਾਂਗੇ ਬਸ।
ਨਾ ਨਾ, ਪਾ ਦੇ ਤਾਂ ਫਿਰ ਹੁਣ ਕੋਈ ਨਾ, ਪਾ ਦੇ ਪਾ ਦੇ
ਹੈਂ, ਸਾਢੇ ਕੁ ਤਿੰਨ ਕਿੱਲੋ ਪੈਂਦਾ ਹੁੰਦਾ ਜੀ।
ਪਾ ਦੇ, ਕੋਈ ਨਾ ਪਾ ਦੇ।
ਹਾਂ,
ਹੋਰ ਹੈਗਾ ਭਾਵੇਂ ਹੋਰ ਪਾ ਦੀ ਕੁੱਟਾ, ਐਂ ਤਾਂ ਨਹੀਂ ਕੁਛ ਹੁੰਦਾ।
ਅੱਛਾ, ਨਾ ਮਹਾਂ ਕਿਤੇ ਵੀ ਕਿਤੇ ਮਿਣ ਕੇ ਪਾਉਂਦੇ ਹੁੰਦੇ ਤੁਸੀਂ ਪੂਰੇ।
ਹਾਂ, ਨਾ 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 ਮੁੱਕੇ ਹੁਣ ਤਾਂ ਊਂ ਬਸ ਤਿੰਨ ਕਿਲੋ ਦੁੱਧ ਚ
ਠੀਕ ਹੈ,
ਲੈ ਇਹਨੂੰ ਧਾਗਾ ਲਪੇਟ ਲੈ।
ਲਪੇਟਦੀ ਹਾਂ। ਲਓ ਜੀ,
ਧਾਗਾ ਲਪੇਟਣਾ ਉਹਨੇ ਨਿਕਲਣਾ ਨਹੀਂ ਵਿੱਚੋਂ।
ਇਹ ਤਿੰਨੇ ਪਾਸੇ ਪਾ ਲਿਆ ਤੀ ਮੈਂ ਕੱਟੇ ਦੇ।
ਹਾਂ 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 ਹਾਂ, ਪਾ ਲਿਆ, ਪਾ ਲਿਆ।
ਲਓ ਜੀ, ਇਹਨੂੰ ਆਪਾਂ ਐਂ ਧਾਗਾ ਲਪੇਟ ਲੈਂਦੇ ਹਾਂ। ਫਿਰ ਜਿਹੜੀ ਆਹ ਹਲਾਈ ਹੈ ਨਾ ਇਹਦੇ ਉੱਪਰ ਆਪਾਂ ਇਹਦੇ ਭਰਿਆ ਖਸਖਸ ਦਾ, ਇਹ ਟੋਪੀ ਇਹਦੇ ਉੱਪਰ ਹੀ ਰੱਖ ਕੇ ਇਹਨੂੰ ਐਂ ਧਾਗਾ ਲਪੇਟਣਾ, ਵੀ ਇਹ ਨਿਕਲੇ ਨਾ। ਕਰਦ ਫੜਾਇਓ, ਮੈਂ ਇੱਧਰ ਕੱਟ ਲਾਉਣੀ ਭੁੱਲ ਗਈ ਇੱਕ ਪਾਸੇ।
ਮੈਂ ਕਰਨਾ ਤਾਂ ਉਮੀਦ ਹੀ ਉਹਦੇ ਨਹੀਂ ਮਿਲਦਾ। ਅੱਛਾ, ਹਰੇ ਮਟਰ ਸੌ ਦੇ ਡੇਢ ਕਿਲੋ।
ਲਓ ਜੀ, ਦੋ ਗੇੜੇ ਦੇ ਲਓ ਇਹਦੇ ਵਿੱਚ ਹੈ ਨਾ। ਇਸੇ ਨੂੰ ਇਕੱਠ ਦੇ ਲਓ ਇੰਨੇ ਕੁ ਨੂੰ ਪਹਿਲਾਂ ਹਨਾ, ਅਲੱਗ ਇਕੱਲੇ ਨੂੰ ਇੱਧਰ ਕੱਢ ਕੇ
ਜਾਂ ਦੂਸਰਾ ਮਤ ਲਪੇਟੋ, ਉੱਪਰ ਹੀ ਲਪੇਟ ਦੇ ਦੂੰਗਾ ਵੀ।
ਇੱਥੇ ਬੈਠ ਰਹੀ ਇਹਦੇ ਕੱਟ ਫੋਟੋ ਬਸ।
ਇੱਥੇ ਹੱਥ ਰੱਖਿਓ, ਉਂਗਲ ਰੱਖਿਓ ਇੱਥੇ, ਨਾਗ ਵਾਲ ਨੂੰ ਵੀ। ਲਓ ਜੀ,
ਇਹ ਲੈ, ਹੁਣ ਇੱਧਰ ਨੂੰ ਪਾ ਲਓ।
ਹੁਣ ਇੱਧਰੋਂ ਇੱਕ ਧਾਗਾ ਹੋਰ ਲਪੇਟਦੇ ਆ। ਉਹ ਉਹ 'ਚ ਮਾਰੇ ਮਾੜਾ ਜਿਹਾ ਖੁਰਚਣਾ।
ਦੋ ਪਾਸੇ ਕੱਟ ਹੋ ਗਿਆ।
ਉਹ ਇੱਧਰ ਨੂੰ
ਆਤੀ ਆਤੀ ਇੱਧਰਲੇ ਪਾਸੇ ਆਤੀ ਪਿਆ ਨਹੀਂ ਉਹਦੇ ਵਿੱਚ ਹਜੇ।
ਖੜ ਜਾ, ਖੜ ਜਾ, ਖੜ ਜਾ, ਛੱਡ ਦੇ।
ਇਹਨੂੰ ਮਾੜਾ
ਇਸ ਤਰ੍ਹਾਂ ਦੇ ਧਾਗੇ ਲਪੇਟ ਲਏ। ਹੁਣ ਇਹਨੂੰ ਆਪਾਂ ਉਹ 'ਚ ਛੱਡਦੇ ਹਾਂ ਦੁੱਧ 'ਚ, ਫਿਰ ਇਹਦਾ ਖੋਆ ਨਿਕਲੂਗਾ। ਨਾਲ ਨਾਲ ਇਹ ਵਿੱਚੇ ਛੱਡ ਕੇ ਰੱਖਣਾ।
ਵਿੱਚ ਕਾਜੂ ਪਾਵਾਂਗੇ, ਬਦਾਮ ਪਾਵਾਂਗੇ।
ਵਿੱਚ ਕਾਜੂ ਪੈਣਗੇ, ਬਦਾਮ ਪੈਣਗੇ ਤੇ ਵਿੱਚ ਇਹ ਗੁੱਟ ਪਊਗਾ। ਉਸ ਤੋਂ ਬਾਅਦ 'ਚ ਇਹਨੂੰ ਬਾਹਰ ਕੱਢ ਕੇ ਜਦੋਂ ਖੋਆ ਬਣਨ ਲੱਗ ਗਿਆ, ਫਿਰ ਇਹਨੂੰ ਪੀਸ ਕੇ ਫਿਰ ਵਿੱਚ ਦੁਬਾਰਾ ਫਿਰ ਪਾਵਾਂਗੇ ਇਹਨੂੰ।
ਇਸ ਤਰ੍ਹਾਂ ਦਵਾਈ ਬਣ ਜੂ।
ਪਾ ਦਾਂ?
ਪਾ ਦੇ, ਪਾ ਦੇ। ਛੱਡ ਦੇ, ਛੱਡ ਬਸ।
ਲਓ ਜੀ, ਇਹ ਜਿਹੜੀ ਬਾਕੀ ਦੀ ਖਸਖਸ ਹੈ, ਇਹ ਵੀ ਵਿੱਚ ਪਾਉਣੀ ਹੈ ਪੀਸ ਕੇ।
ਹੂੰ ਹੂੰ ਹੂੰ
ਆਹ ਖਸਖਸ ਆਪਾਂ ਇਹਦੀ ਪੀਸ ਕੇ ਫਿਰ ਹੋਰ ਵਿੱਚ ਪਾਉਣੇ ਆਗੇ, ਜਿਹੜੀ ਬਚ ਗਈ।
ਇਸ ਨੂੰ ਵੀ ਪੀਸ ਦਾ ਪਈ ਹੈ, ਠੀਕ ਹੈ।
ਜਿੰਨੀ ਕੁ ਭਰਤਾ ਠੀਕ ਹੈ, ਬਾਕੀ ਦੀ ਆਪਾਂ ਫਿਰ ਪਾਉਣੇ ਇਹਦੇ ਵਿੱਚ। ਢਾਈ ਸੌ ਗ੍ਰਾਮ ਖਸਖਸ ਪਾਈ ਹੈ ਇਹਦੇ ਵਿੱਚ ਅਸੀਂ ਪਾਈ ਆ। ਲਓ ਜੀ, ਆਪਾਂ ਨੇ ਇੱਥੇ ਛੱਡਤਾ। ਦੇਖੋ, ਹੁਣ ਇਹ ਨਾਲ ਨਾਲ ਖੋਆ ਨਿਕਲੀ ਜਾਊ, ਨਾਲ ਨਾਲ ਹੀ ਰਿੱਝੀ ਜਾਊਗਾ। ਫਿਰ ਇਹਨੂੰ ਤੁਹਾਨੂੰ ਕੱਢ ਕੇ ਦਿਖਾਵਾਂਗੇ। ਜ਼ੁਕਾਮ ਦਾ ਨੁਸਖਾ ਤਿਆਰ ਹੋ ਰਿਹਾ।
ਬੀਬੀ, ਸਤਿ ਸ਼੍ਰੀ ਅਕਾਲ ਜੀ। ਹਾਂ, ਸਤਿ ਸ਼੍ਰੀ ਅਕਾਲ।
ਹਾਂਜੀ, ਲੇਟ ਹੋ ਗਈ ਸੀ।
ਬੀਬੀ, ਸਤਿ ਸ਼੍ਰੀ ਅਕਾਲ ਜੀ। ਆ ਗਿਆ।
ਇਹ
ਨਹੀਂ, ਉਹ ਜਿਹੜਾ ਉਹਦੇ ਵਿੱਚ ਪਾਇਆ।
ਆਪਣੇ ਜ਼ੁਕਾਮ ਵਾਲੇ ਬੰਦਿਆਂ ਵਾਸਤੇ ਖੋਆ ਨਿਕਲ ਰਿਹਾ, ਜਿਹੜੇ ਆਪਣੇ ਦੋ ਮੈਂਬਰ ਨੇਗੇ ਜ਼ੁਕਾਮ ਵਾਲੇ।
ਇਹ ਚਿੱਟੀ ਲੱਗੀ ਹੈ।
ਸ਼ਨੀਵਾਰ ਦੋ ਦਿਨ ਚਿੱਟੀ ਪਾਉਂਦੀ ਪਾਉਣ, ਨੀਲੀ ਇਹ ਪਾਉਂਦੀ ਹੈਗੀ ਸੋਮਵਾਰ ਵੀਰਵਾਰ।
ਇਹ ਤਾਂ ਸਾਰਾ ਕੁੱਚਣਾ ਹੀ ਥੱਲੇ ਲੱਗਦਾ।
ਫਿਰ ਮੈਂ ਲੈ ਕੇ ਆਵਾਂ ਦੂਜਾ।
ਤੇ ਦੂਜਾ ਲੈ ਦੇਖਾਂਗੇ।
ਚਾਹ ਪੀਣੀ ਹੈ ਇਸ?
ਨਾ।
ਹਾਂ। ਲਓ ਜੀ, ਆਪਾਂ ਆਹ ਕੱਢ ਲਿਆ। ਹੁਣ ਇਹ ਕੁੱਟ ਗਰਮ ਹੈ ਇਹ, ਜਦੋਂ ਇਹ ਠੰਡਾ ਹੋ ਗਿਆ ਫਿਰ ਇਹਨੂੰ ਆਪਾਂ ਕੱਦੂਕਸ ਕਰਾਂਗੇ। ਆਪਾਂ ਖੋਆ ਲਾ ਲੈਂਦੇ ਇਹਦੇ ਬਾਅਦ। ਗਰਮ ਹੈ, ਠੰਡਾ ਹੋ ਗਿਆ ਨਾ ਜਦੋਂ, ਫਿਰ ਕੱਦੂਕਸ ਕਰਾਂਗੇ ਇਹਨੂੰ।
ਇਹ ਆਪਾਂ ਧਾਗਾ ਲਾ ਲਿਆ ਹੁਣ ਇਹ ਤਾਂ। ਦੇਖੋ, ਇਹ ਖੁੱਲਿਆ ਨਹੀਂ ਹੈਗਾ ਵਿੱਚ। ਲਓ ਜੀ, ਧਾਗੇ ਜਿਹੜੇ ਆਪਾਂ ਲਪੇਟੇ ਸੀਗੇ, ਇਹਨੂੰ ਆਪਾਂ ਹੁਣ ਕੱਦੂਕਸ਼ ਕਰਦੇ ਹਾਂ। ਲਓ, ਆਹ ਦੇਖੋ, ਪਹਿਲਾਂ ਇਹਨੂੰ ਆਪਾਂ ਕੱਟ ਲਈਏ, ਹੁਣ ਕੱਟ ਕੇ ਕੱਦੂਕਸ਼ ਕਰਦੇ ਹਾਂ।
ਵਿੱਚ ਖਸ ਖਸ ਕੱਢ ਲਾ ਪਹਿਲਾਂ।
ਲਓ ਜੀ, ਹੁਣ ਇਹਨੂੰ ਆਪਾਂ ਪੀਸ ਲਾਂਗੇ ਤੇ ਇਹਨੂੰ ਆਪਾਂ ਕਰ ਲਾਂਗੇ ਕੱਦੂਕਸ਼। ਲਓ ਜੀ, ਇਹਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ, ਫਿਰ ਇਹ ਮੈਂ ਪੀਸ ਕੇ ਲੈ ਕੇ ਆਉਂਦੀ ਹਾਂ। ਇਹਨੂੰ ਪਹਿਲਾਂ ਆਪਾਂ ਇਹਨੂੰ ਤਿਆਰ ਕਰ ਲਈਏ। ਅਸੀਂ ਧਿਆਨ ਨਾਲ ਕਰਨਾ, ਕਿਤੇ ਹੱਥ 'ਚ ਨਾ ਵੱਜੇ ਇਹ। ਲਓ ਜੀ, ਐਂ ਬਰੀਕ ਪਾਸਾ ਕਰ ਲੈਣਾ ਇਹਦਾ ਕੱਦੂਕਸ਼। ਲਓ ਜੀ, ਕਰ ਲਈਏ ਆਪਾਂ ਇਹਨੂੰ, ਫਿਰ ਦੇਖਦੇ ਹਾਂ ਇਹਨੂੰ। ਲਓ ਜੀ, ਇੰਨੇ ਕੁ ਆਪਾਂ ਇਹ 'ਚ ਆ ਪਾਵਾਂਗੇ ਬਦਾਮ, ਅਖਰੋਟ ਪੀਸ ਕੇ ਪਾਉਣੇ ਆ ਇਹਨਾਂ ਨੂੰ ਵੀ। ਇਹ ਆਪਦੀ ਮਰਜ਼ੀ, ਜਿੰਨੇ ਮਰਜ਼ੀ ਪਾ ਲਓ ਚਾਹੇ। ਵੈਸੇ ਤਾਂ ਜਿੰਨਾ ਕੁ ਖੋਆ ਹੁੰਦਾ ਉਨੀ ਕੁ ਚੀਜ਼ ਪੈਂਦੀ ਹੈ ਇਹਦੇ ਵਿੱਚ, ਖਸਖਸ ਹੀ ਜ਼ਿਆਦਾ ਪੈਂਦੀ ਹੈ।
ਤਾਂ ਹੱਥ ਦਾ ਕੁੱਤਾ ਹੈ ਹੱਥ ਦੇ ਵਿੱਚ।
ਲਓ ਜੀ, ਇਹਦਾ ਹਾਂ ਦੂਜਾ ਲੈ ਲੈਣਾ ਤੇ ਆਪਾਂ ਨੇ। ਆਹ ਹੈਗੀ ਖਸਖਸ ਜਿਹੜੀ ਮੈਂ ਪੀਸ ਕੇ ਲਈ ਆ। ਆਹ ਆਪਣਾ ਸਮਾਨ ਹੋ ਗਿਆ, ਬਦਾਮ ਤੇ ਅਖਰੋਟ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਵਿੱਚ ਮਿਕਸ ਕਰਦੇ ਹਾਂ। ਆਹ ਮੰਮੀ ਇੱਧਰ ਕੱਦੂਕਸ ਕਰ ਰਹੇ ਨੇ, ਜਿਹੜਾ ਆਪਾਂ ਨੇ ਉਹਦੇ ਵਿੱਚੋਂ ਗੁੱਟ ਕੱਢਿਆ ਸੀ ਖੋਪੇ ਦਾ। ਮੈਂ ਸਾਰਾ ਸਮਾਨ ਇਹ ਤਿਆਰ ਕਰ ਲਈ। ਹੁਣ ਆਪਾਂ ਇਹਦੇ ਵਿੱਚ ਪਾ ਕੇ ਖਸਖਸ ਪਾਈ ਹੈ ਜੀ। ਹੁਣ ਇਹਦੇ ਵਿੱਚ ਪਾਉਣੇ ਆ ਸਮਾਨ। ਇਹਨੂੰ ਸੇਕ ਲਵਾਉਣਾ ਪਹਿਲਾਂ, ਹਾਂ, ਥੋੜਾ ਟਾਈਮ ਇਹਨੂੰ ਸੇਕ ਲਵਾਉਣਾ ਖਸਖਸ ਪਾ ਕੇ।
ਪਹਿਲਾਂ ਖਸਖਸ ਪਾ ਤੀ।
ਲਓ ਜੀ, ਆਪਾਂ ਸਮਾਨ ਪਾ ਦਈਏ ਹੁਣ। ਖਸਖਸ ਪਹਿਲਾਂ ਪਾਤੀ, ਆ ਜਿਹੜਾ ਆਪਣਾ ਖੋਪੇ ਦਾ ਗੁੱਟ ਵਿੱਚ ਪਾਇਆ ਤੀ, ਇਹ ਕੱਦੂਕਸ਼ ਕਰ ਲਿਆ। ਆ ਦੂਸਰਾ ਸਮਾਨ ਹੈ ਅਖਰੋਟ ਤੇ ਬਦਾਮ। ਇਹ ਸਮਾਨ ਪਾ ਕੇ ਹੀ ਆਪਾਂ ਦਸ ਕੁ ਮਿੰਟ ਇਹਨੂੰ ਸੇਕ ਲਵਾਵਾਂਗੇ, ਫਿਰ ਆਪਾਂ ਇਹਦੇ ਵਿੱਚ ਦੇਸੀ ਖੰਡ ਪਾਵਾਂਗੇ ਜਦੋਂ ਇਹ ਥੋੜ੍ਹਾ ਜਿਹਾ ਕੈੜਾ ਹੋ ਗਿਆ।
ਜੇ ਕੈੜਾ ਹੋ ਜੂ, ਫਿਰ ਇਹ 'ਚ ਖੰਡ ਪਾਉਣੀ ਹੈ।
ਲਓ, ਹੁਣ ਇਹਨੂੰ ਕਿੰਨਾ ਕੁ ਟਾਈਮ ਸੇਕ ਲਵਾਉਣਾ ਹੁਣ?
ਲਗਾਉਣਾ ਹੈਗਾ ਤਾਂ ਖਾਸ ਟਾਈਮ ਲੱਗੂਗਾ।
ਇੰਨੇ ਲਿਆ ਕੇ ਰੱਖ ਲਾ ਉਰੇ ਖੰਡ।
ਹਾਂ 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 ਜੀ, ਖੰਡ ਪਾ ਦੇਣੀ ਹੈ। ਹੋਰ
ਲਓ ਜੀ, ਇਹ ਤਿਆਰ ਹੈ। ਹੁਣ ਇਹ 'ਚ ਆਪਾਂ ਆਹ ਪਾ ਦਈਏ ਦੇਸੀ ਖੰਡ। ਘਿਓ ਛੱਡਤਾ ਇਹਨੇ ਹੁਣ, ਦੇਖਿਓ ਦੇਸੀ ਖੰਡ ਇਹ ਪਾਈ ਹੈ, ਅੱਧਾ ਕਿਲੋ ਤੋਂ ਜ਼ਿਆਦਾ ਹੈ। ਖੋਏ ਦੇ ਹਿਸਾਬ ਨਾਲ ਪੈਂਦੀ ਹੈ ਤਾਂ, ਜਿੰਨਾ ਕੁ ਖੋਆ ਹੁੰਦਾ ਵੀ ਉਨੀ ਕੁ ਖੰਡ ਪੈ ਜਾਂਦੀ ਹੈ।
ਬਸ ਮੈਂ ਕਹਿੰਦੀ
ਬਹੁਤ ਹੈ। ਬਾਕੀ ਕੋਈ ਮਿੱਠਾ ਘੱਟ ਖਾਂਦਾ ਹੁੰਦਾ, ਕੋਈ ਜ਼ਿਆਦਾ ਖਾਂਦਾ, ਆਪਦੇ ਹਿਸਾਬ ਨਾਲ ਪਾ ਲਵੇ।
ਇੰਨਾ ਕੁ। ਹਮ।
ਜ਼ਿਆਦਾ ਬਰਾਊਨ ਨਹੀਂ ਹੋ ਗਿਆ।
ਬਰਾਊਨ ਫਿਰ ਸਮਾਨ ਨਹੀਂ ਪਿਆ ਹੁਣ ਇਹਦੇ ਵਿੱਚ,
ਮੈਂ ਕਹਿੰਦੀ ਮੁੱਠੀ ਪਾਏ ਦੀ, ਮੈਂ ਮੁੱਠੀ ਪਾਏ ਦੀ।
ਹੋਰ ਪਾਵਾਂ?
ਹਮ। ਬਸ।
ਲਓ ਜੀ, ਇਹਨੂੰ ਖੰਡ ਪਾ ਕੇ ਹੁਣ ਆਪਾਂ ਥੋੜਾ ਸੇਕ ਹੋਰ ਲਵਾ ਲਈਏ, ਫਿਰ ਜਮਾਉਣੇ ਆ ਇਹਨੂੰ। ਆ ਤੇ ਘਿਓ ਲਾ ਲਿਆ ਇਹ, ਹੁਣ ਇਹ ਚ ਪਾ ਕੇ ਆਪਾਂ ਇਹਨਾਂ ਨੂੰ ਜਮਾਉਣੇ ਆ ਟਿੱਕੀਆਂ।
ਸੈੱਟ ਕਰਕੇ ਇਹਨੂੰ ਆਪਾਂ ਜਮਾ ਦਿੰਦੇ ਹਾਂ। ਲਓ ਜੀ, ਫਿਰ ਤੁਹਾਨੂੰ ਟਿੱਕੀ ਜਮਾ ਕੇ ਦਿਖਾਵਾਂਗੇ ਜੀ। ਨਾਲੇ ਇਹਦਾ ਟੇਸਟ ਵਧੀਆ ਹੁੰਦਾ, ਖਾ ਵੀ ਲੈਂਦੇ ਨੇ ਬੱਚੇ, ਨਾਲੇ ਜ਼ੁਕਾਮ ਤੋਂ ਫਾਇਦਾ ਰਹਿੰਦਾ ਸਾਰੀਆਂ ਸਰਦੀਆਂ। ਇਹਨੂੰ ਕੁੱਟਦੇ ਹੁਣ। ਲਓ ਜੀ, ਇਹਨੂੰ ਆਪਾਂ ਐਂ ਸੈੱਟ ਕਰਕੇ ਟਿੱਕੀ ਜਮਾ ਲਾਂਗੇ। ਗਰਮ ਹੱਥ ਮੱਚਦੇ ਨੇ, ਕੌਲੀ ਨਾਲ ਸੈੱਟ ਕਰ ਲਾਂਗੇ।
ਮੋਟੀ ਅੰਮਾ ਦੀ ਮੋਟੀ ਜਿਹਾ।
ਹੂੰ ਮਾੜਾ ਠੰਡਾ ਹੋ ਜਾਵੇ, ਫਿਰ ਸੈੱਟ ਕਰ ਦੂੰਗੀ ਇੱਧਰ ਸਾਈਡ। ਲਓ ਜੀ, ਇਹਨੂੰ ਘੰਟਾ ਹੋ ਗਿਆ ਜੰਮਦੇ ਨੂੰ। ਇਹਨੂੰ ਆਪਾਂ ਕੱਟ ਲੈਂਦੇ ਹਾਂ। ਐਨ ਪੂਰਾ ਸਖਤ ਹੋਇਆ ਪਿਆ,
ਅਰੇ ਜੀ ਤੂੰ ਨਾ ਕੱਟਦੀ ਤੇਰੇ ਹੀ ਮੈਂ ਕੱਟ ਜਾਂਦਾ ਇਹ ਜਾਂਦਾ।
ਕੱਟਿਆ ਜਾ ਰਿਹਾ। ਲਓ ਜੀ, ਆਪਾਂ ਟਿੱਕੀਆਂ ਕੱਢ ਲਈ ਇਹਦੀਆਂ। ਲਓ ਜੀ, ਦੇਖੋ ਟਿੱਕੀਆਂ। ਇਹ ਜ਼ੁਕਾਮ ਵਾਸਤੇ ਵਧੀਆ ਜੀ, ਸਰਦੀਆਂ ਸਰਦੀਆਂ ਬਣਾ ਕੇ ਖਾ ਲਓ, ਦਵਾਈਆਂ ਨਾਲੋਂ ਬਹੁਤ ਵਧੀਆ ਚੀਜ਼ ਹੈ। ਨਾਲੇ ਆਪਦੀ ਘਰ ਦੀ ਬਣਾ ਕੇ ਚੀਜ਼ ਆਪਾਂ ਤਿਆਰ ਕਰ ਲੈਂਦੇ ਹਾਂ, ਆਪਦੇ ਹਿਸਾਬ ਨਾਲ ਸਮਾਨ ਪਾ ਲੈਂਦੇ ਹਾਂ। ਬੱਚਿਆਂ ਨੂੰ ਜ਼ੁਕਾਮ ਠੀਕ ਰਹਿੰਦਾ, ਸਿਆਣੇ ਵੀ ਖਾ ਲਓ ਚਾਹੇ ਬੱਚੇ ਖਾ ਲਓ। ਲਓ ਜੀ, ਲਓ ਇਹ ਆਪਾਂ ਇਹ 'ਚ ਪਾ ਲੈਂਦੇ ਹਾਂ ਹੁਣ ਟਿੱਕੀਆਂ। ਦੇਖੋ, ਲਓ ਜੀ, ਟਿੱਕੀਆਂ ਮੈਂ ਕੱਟ ਕੇ ਸਾਰੀਆਂ ਤਿਆਰ ਕਰ ਲਈਆਂ ਜੀ। ਹੁਣ ਇਹ ਆਪਣਾ ਖੋਆ ਖਾਣ ਵਾਸਤੇ ਤਿਆਰ ਹੈ।
ਇਹ ਸਪੈਸ਼ਲੀ ਜ਼ੁਕਾਮ ਵਾਸਤੇ ਹੈ ਜੀ। ਜਿਵੇਂ ਬੱਚਿਆਂ ਨੂੰ ਹੁਣ ਸਰਦੀਆਂ ਸਰਦੀਆਂ ਜ਼ੁਕਾਮ ਰਹਿੰਦਾ ਜਾਂ ਸਿਆਣਿਆਂ ਨੂੰ ਜ਼ੁਕਾਮ ਹੋ ਜਾਂਦਾ, ਜਿਨ੍ਹਾਂ ਨੂੰ ਮਤਲਬ ਕਿ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜ਼ੁਕਾਮ ਦੀ, ਉਹ ਇਹ ਬਣਾ ਕੇ ਖਾ ਸਕਦੇ ਨੇ ਜੀ। ਅਤੇ ਵੀ ਦਵਾਈਆਂ ਨਾਲੋਂ, ਅੰਗਰੇਜ਼ੀ ਦਵਾਈਆਂ ਖਾਣ ਨਾਲੋਂ ਬਹੁਤ ਫਾਇਦੇ ਵਾਲੀ ਚੀਜ਼ ਹੈ ਜੀ। ਜਿਵੇਂ ਸ਼ਾਮ ਨੂੰ ਆਪਾਂ ਦੁੱਧ ਨਾਲ ਲੈ ਸਕਦੇ ਹਾਂ ਜੀ, ਸਵੇਰੇ ਆਪਾਂ ਦੋ ਟਿੱਕੀਆਂ ਚਾਹ ਨਾਲ ਲੈ ਸਕਦੇ ਹਾਂ ਜੀ, ਦਵਾਈ ਦੀ ਤਰ੍ਹਾਂ ਬਸ ਦੋ ਟਿੱਕੀਆਂ ਸਵੇਰੇ, ਦੋ ਸ਼ਾਮ ਨੂੰ ਖਾ ਲਓ ਜੀ। ਲਓ ਜੀ, ਫਿਰ ਆਪਾਂ ਅੱਜ ਦੀ ਵੀਡੀਓ the and we ਇੱਥੇ ਕਰਦੇ ਹਾਂ ਜੀ। ਚੈਨਲ ਨੂੰ ਕਰ ਲਈ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।